ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸੰਦੇਸ਼ ਦੇ ਉੱਤੇ ਅੱਜ ਦੀ ਪ੍ਰਧਕਾਉਨ ਦੇ ਫਰੰਸ਼ੀ ਕਰ ਰਹੀ ਕਿਉਂਕਿ ਪਾਈ ਸੰਦੀਪ ਸਿੰਘ ਸਣੀ ਜਿਸ ਨੇ ਬਹੁਤ ਵੱਡੀ ਕੁਰਬਾਨੀ ਬਾਹਰ ਹੁੰਦੇ ਐਵੇਂ ਕੀਤੀ ਔਰ ਜੇਲ੍ਹ ਵਿੱਚ ਜਾ ਕੇ ਵੀ ਉਹਨੇ ਵੱਡੀ ਕੁਰਬਾਨੀ ਕੀਤੀ ਆ ਔਰ ਉਸ ਕੁਰਬਾਨੀ ਦੇ ਨਾਲ ਸੈਂਕੜੇ ਮਾਮਾ ਭੈਣਾ ਔਰ ਸਹਾਬਣਾ ਜਿਨ੍ਹਾਂ ਦੇ ਭੈਣ ਭਰਾ ਪਤੀ ਪੁੱਤ ਝੂਠੇ ਮੁਕਾਬਲਿਆਂ ਦੇ ਵਿੱਚ ਇਸ ਬੰਦੇ ਨੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਮਾਰੇ ਅਸੀਂ ਸਮਝਦੇ ਆ ਕਿ ਅੱਜ ਉਹਨਾਂ ਸਾਰੀਆਂ ਭੈਣਾਂ ਉਹਨਾਂ ਮਾਵਾਂ ਉਹਨਾਂ ਪਤਨੀਆਂ ਉਹਨਾਂ ਦੇ ਕਲੇਜੇ ਦੇ ਵਿੱਚ ਠੰਡ ਪਈ ਹੈ। ਔਰ ਸਮੁੱਚਾ ਜਿਹੜਾ ਪੰਥ ਆ ਸਾਡੀ ਜਿਹੜੀ ਕੌਮ ਆ ਉਹ ਹਮੇਸ਼ਾ ਇਹੋ ਜੇ ਜੋਧਿਆਂ ਦੇ ਉੱਤੇ ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ ਪੰਥ ਦਾ ਦਰਦ ਕੋਟ-ਕੋਟ ਕੇ ਭਰਿਆ ਹੁੰਦਾ ਹੈ ਸ਼ੁਰੂ ਤੋਂ ਲੈ ਕੇ ਅੱਜ ਤੱਕ ਮਾਨ ਸਨਮਾਨ ਕਰਦੀ ਆਈ ਹੈ ਔਰ ਅਸੀਂ ਸਾਰੀ ਸਿੱਖ ਕੌਮ ਵੱਲੋਂ ਭਾਈ ਸੰਦੀਪ ਸਿੰਘ ਸਣੀ ਨੂੰ ਬਤਾ ਇਹ ਦਿਨੇ ਕਿ ਉਹ ਕੌਮ ਦਾ ਜਿੰਦਾ ਸ਼ਹੀਦ ਹੈ ਸਾਰੀ ਦੀ ਸਾਰੀ ਜਿਹੜੀ ਸਿੱਖ ਕੌਮ ਆ ਅੱਜ ਉਹਦੇ ਨਾਲ ਖੜੀ ਹੈ ਔਰ ਅਸੀਂ ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਜਥੇਦਾਰ ਹੋਣ ਦੇ ਨਾਤੇ ਸਾਰੀ ਕੌਮ ਨੂੰ ਮੈਂ ਅਪੀਲ ਕਰਦਾ ਵਾਂ ਕਿ ਸਾਡੇ ਵਿਚਾਰਕ ਮਤਭੇਦ ਜਥੇਬੰਦੀਆਂ ਦੇ ਪਾਰਟੀਆਂ ਦੇ ਵੱਖੋ-ਵੱਖਰੇ ਹੋ ਸਕਦੇ ਨੇ ਜਿੱਥੇ ਕੌਮ ਦੀ ਗੱਲ ਆਵੇ ਜਿੱਥੇ ਪੰਥ ਦੀ ਗੱਲ ਆਵੇ ਜਿੱਥੇ ਕੁਰਬਾਨੀ ਦੀ ਗੱਲ ਆਵੇ ਉਥੇ ਸਾਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਦੇ ਉੱਤੇ ਇੱਕ ਆਵਾਜ਼ ਬਣ ਕੇ ਅੱਜ ਭਾਈ ਸੰਦੀਪ ਸਿੰਘ ਸੰਨੀ ਦੇ ਪਿੱਛੇ ਸਾਨੂੰ ਚਟਾਨ ਵਾਂਗੂ ਕੌਮ ਦੇ ਨਾਲ ਖੜਨਾ ਚਾਹੀਦਾ ਹੈ ਕਿਉਂਕਿ ਉਹਨੇ ਕੁਰਬਾਨੀ ਕੌਮ ਦੇ ਖਾਤਰ ਕੀਤੀ ਪੰਥ ਦੇ ਖਾਤਰ ਕੀਤੀ ਤੇ ਸਾਨੂੰ ਅੱਜ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਦੂਸਰਾ ਪਾਈ ਸੰਦੀਪ ਸਿੰਘ ਸਣੀ ਦੇ ਉੱਤੇ ਜੋ ਤਸ਼ੱਦਦ, ਅਨਮੁਖੀ ਤਸ਼ੱਦਦ 3 ਡਿਗਰੀ ਟੌਰਚਰ ਜੋ ਹੋਇਆ ਵਾ ਅਸੀਂ ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆਂ। ਔਰ ਅਸੀਂ ਉੱਚ ਏਜੰਸੀ ਤੋਂ ਇਸ ਸਭ ਕਸੇ ਦੀ ਜਾਂਚ ਦੀ ਮੰਗ ਵੀ ਕਰਦੇ ਆਂ ਔਰ ਨਾਲ ਦੀ ਨਾਲ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਪੰਜਾਬ ਦੀ ਸਰਕਾਰ ਨੂੰ ਸੀਐਮ ਭਗਵੰਤ ਮਾਨ ਨੂੰ ਅਸੀਂ ਇੱਕ ਚੇਤਾਮਨੀ ਦੇ ਰੂਪ ਦੇ ਵਿੱਚ ਵੀ ਕਹਿਣਾ ਚਾਹੁੰਦੇ ਆਂ ਕਿ ਅਗਰ ਭਾਈ ਸੰਦੀਪ ਸਿੰਘ ਸਣੀ ਦੀ ਜਾਂਚ ਨਾ ਹੋਈ ਜਾਂ ਉਹਦੇ ਤੇ ਤਸ਼ੱਦਦ ਨਾ ਬੰਦ ਕੀਤਾ ਤੇ ਸਿੱਖ ਕੌਮ ਖਾਲਸਾ ਪੰਥ ਜਿਹੜਾ ਹੈ ਉਹ ਸਰਕਾਰ ਦੇ ਵਿਰੁੱਧ ਇੱਕ ਬਹੁਤ ਵੱਡਾ ਸਟੈਂਡ ਉਹ ਲੈਣ ਵਾਸਤੇ ਮਜਬੂਰ ਹੋਊਗਾ ਸੋ ਅਸੀਂ ਸਾਰੇ ਅੱਜ ਇਹ ਫਕਰ ਮਹਿਸੂਸ ਕਰਦੇ ਆ ਕਿ ਜਿਹੜੇ ਜਿਹੜੇ ਵੀ ਧੜਵੀ ਚੜ ਕੇ ਆਏ ਜਿਵੇਂ ਸਰਹੰਦ ਦੇ ਵਿੱਚ ਸੂਬੇ ਸਰਹੰਦ ਨੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਦੇ ਉੱਤੇ ਅਨਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਉਹਨੂੰ ਸਜਾ ਦਿੱਤੀ ਜੋ ਇੱਕ ਪੰਥ ਦੇ ਵਿੱਚ ਉਹ ਇਤਿਹਾਸ ਮੀਲ ਪੱਥਰ ਬਣ ਕੇ ਅੱਜ ਵੀ ਜਿਉਂ ਦੀ ਤਿਉਂ ਖੜਾ ਹੈ ਇੱਥੇ ਪਹਿਲਾ ਸੁਦੇਰ ਸੂਰੀ ਵਰਗੇ ਜਿਹੜੇ ਸਿੱਖ ਕੌਮ ਦੇ ਵਿਰੁੱਧ ਢੀਆਂ ਭੈਣਾਂ ਦੇ ਵਿਰੁੱਧ ਜਿਹੜੇ ਜ਼ਹਿਰ ਉਗਲਦੇ ਸੀ ਸੋ ਉਹਨਾਂ ਨੂੰ ਵੀ ਜਿਹੜਾ ਉਹਦਾ ਬਦਲਾ ਲਿਆ ਔਰ ਮਰਦਾਂ ਵਾਲਾ ਕੰਮ ਕੀਤਾ ਅਸੀਂ ਇਹਨਾਂ ਨੂੰ ਸੂਰਮੇ ਕਹਾਂਗੇ ਇਹਨਾਂ ਨੂੰ ਜੋਧੇ ਕਹਾਂਗੇ ਔਰ ਸਮੁੱਚਾ ਪੰਥ ਜਿਹੜਾ ਵਾ ਉਹ ਇਹਨਾਂ ਦੇ ਨਾਲ ਖੜਾ ਔਰ ਹਰ ਲੜਾਈ ਜਿਹੜੀ ਭਾਵੇਂ ਉਹ ਕਾਨੂੰਨੀ ਹੋਵੇ ਭਾਵੇਂ ਸੰਘਰਸ਼ੀ ਹੋਵੇ ਹੋਵੇ ਅਸੀਂ ਸਾਰੇ ਪੰਥ ਨੂੰ ਨਾਲ ਲੈ ਕੇ ਅਸੀਂ ਲੜਾਈ ਜਿਹੜੀ ਉਹ ਲੜਾਂਗੇ ਇਹ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਅਸੀਂ ਇਸ ਕਰਕੇ ਅੱਜ ਇੱਥੇ ਕੀਤੀ ਸਿੰਘ ਸਾਹਿਬ ਭਾਈ ਸਾਹਿਬ ਇੱਕ ਗੱਲ ਦੱਸੋ ਭਈ ਭਾਈ ਸੰਦੀਪ ਸਿੰਘ ਨੂੰ ਕੋਈ ਸਨਮਾਨ ਨਹੀਂ ਦਿੱਤਾ ਜਾਏਗਾ ਇਸ ਤੋਂ ਬਣੀ ਨਾ ਹਾਂ ਇਸ ਦਾ ਤੁਸੀਂ ਜਿੱਦਾ ਸ਼ਹੀਦ ਸ਼ਹਾਦਤਾ ਵਾਸਤੇ ਕੀ ਭਵਿਕ ਵਿੱਚ ਕੋਈ ਸਰਬੱਤ ਖਾਲਸਾ ਟੀਮ ਵੱਲੋਂ ਹੈ ਹੋ ਜਾਊਗਾ ਅਸੀਂ ਇਸ ਗੱਲ ਤੇ ਵਿਚਾਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਬੰਦਾ ਸਿੰਘ ਬਹਾਦਰ ਜਿਹੜਾ ਅਵਾਰਡ ਆ ਉਹਦੇ ਨਾਲ ਸਨਮਾਨਿਤ ਕਰਾਂਗੇ। ਪੈਸਾ ਕੱਟਣਾ ਸੀ ਆਪਾਂ ਉਹ ਵੀ ਤਰੀਕ ਵੀ ਬਦਲੀ ਸੀ ਥੋੜਾ ਜਿਹਾ ਉਹਦੇ ਬਾਰੇ ਥੋੜਾ ਹਾਂ ਦੂਸਰੀ ਗੱਲ ਇਹ ਵੀ ਹੈ ਕਿ ਜਿਹੜਾ ਬੰਦੀ ਸਿੰਘਾਂ ਨੂੰ ਰਿਹਾ ਕਰਉਣ ਵਾਸਤੇ ਅਸੀਂ ਪੈਦਲ ਮਾਰਚ ਦਾ ਐਲਾਨ ਕੀਤਾ ਸੀ ਅਸੀਂ ਉਹਦੇ ਤੇ ਅੱਜ ਵੀ ਕਾਇਮ ਆ ਅਸੀਂ ਥੋੜਾ ਜਿਹਾ ਅੱਗੇ ਇਸ ਕਰਕੇ ਕੀਤਾ ਪੰਜਾਬ ਦੇ ਵਿੱਚ ਹੜ ਆ ਗਏ ਸੀ ਪਾਣੀ ਆ ਗਿਆ ਸੀ ਸੰਗਤਾਂ ਵੱਲੋਂ ਵੀ ਅਪੀਲ ਆਈ ਸੀ ਕਿ ਇਸ ਨੂੰ ਅੱਗੇ ਕੀਤਾ ਜਾਵੇ ਸੋ ਉਹ ਮਾਰਚ ਜਿਉਂ ਦਾ ਤਿਉਂ ਨਿਕਲੂਗਾ ਪਰ ਉਹਦੇ ਜਿਹੜੀ ਤਰੀਕ ਆ ਉਹ 10 ਨਵੰਬਰ ਹੋਊਗੀ 10 ਨਵੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਉਹਦੀ ਸ਼ੁਰੂਆਤ ਕੀਤੀ। ਹਾਂਜੀ ਭਾਈੋ ਤੁਸੀਂ ਜੀ ਤੁਸੀਂ ਤਾਂ ਲੰਬਾ ਸਮਾਂ ਮੈਕੀਨ ਦੇਖਿਆ ਹੈ ਨਾ ਇਸ ਤਰ੍ਹਾਂ ਭਾਈ ਸੰਦੀਪ ਸਿੰਘ ਮਾਮਲਾ ਚੱਲ ਰਿਹਾ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਲੰਬਾ ਸਮਾਂ ਤੋਂ ਇਹ ਸੰਘਰਸ਼ ਦੇਖਿਆ ਤੁਹਾਨੂੰ ਕੀ ਲੱਗਦਾ ਹੈ ਦੇਖੋ ਬੇਨਤੀ ਹੈ ਕਿ ਹਰ ਗੱਲ ਦਾ ਨਾ ਕੁਰਬਾਨੀ ਤੇ ਉਹ ਕੁਰਬਾਨੀ ਕਿ ਕਿਸ ਕਾਰਨ ਤੇ ਆ ਤੇ ਕਿਉਂ ਹੋਈ ਆ ਇਹ ਇਹ ਮਹੱਤਵਪੂਰਨ ਗੱਲ ਹੁੰਦੀ ਆ ਦੁਨੀਆ ਆਉਂਦੀ ਆ ਦੁਨੀਆ ਜਾਂਦੀ ਉਹ ਅਲੱਗ ਚੀਜ਼ ਐ ਸਵਾਲ ਐ ਕਿ ਜਿਸ ਬੰਦੇ ਨੇ ਖੁਦ ਜਿਹਦੇ ਉੱਤੇ 100 ਬੰਦੇ ਦੇ ਕਤਲ ਦਾ ਕੇਸ ਅਦਾਲਤ ਵਿੱਚ ਚੱਲ ਚੁੱਕਾ ਇਹ ਵੱਖਰੀ ਗੱਲ ਐ ਕਿ ਪੁਲਿਸ ਦੇ ਦਬਾਅ ਕਰਕੇ ਜਾਂ ਮਜਬੂਰੀਆਂ ਕਰਕੇ ਜਾਂ ਗਵਾਹੀਆਂ ਜਿਹੜੀਆਂ ਅਸੀਂ ਉਹ ਜਿਸ ਤਰ੍ਹਾਂ ਸਰਕਾਰਾਂ ਕਰਦੀਆਂ ਨੇ ਉਹਨਾਂ ਵਿੱਚੋਂ 100 ਦੇ ਲਗਭਗ ਉਹਦੇ ਵਿੱਚ ਉਹ ਬੜੀ ਹੋਇਆ ਪਰ ਇੱਕ ਗੱਲ ਹੈ ਕਿ ਉਹਨਾਂ ਲੋਕਾਂ ਨੇ ਉਹਦੇ ਵਿਰੁੱਧ ਕੇਸ ਪਾਏ ਸੀ ਕੁਝ ਵਿੱਚ ਉਸ ਨੂੰ ਸਜ਼ਾ ਹੋਈ ਹੈ عمر ਕੈਦ ਵੀ ਹੋਈ ਹੈ 10-10 ਸਾਲ ਦੀ ਵੀ ਸਜ਼ਾ ਹੋਈ ਹੈ ਤੇ ਅਜੇ ਉਹਦੇ ਦੇ ਕਈ ਕੇਸ ਹੋਰ ਚੱਲ ਵੀ ਰਹੇ ਸੀ ਹਾਂਜੀ ਪਰ ਉਹ ਇਸ ਤੋਂ ਪਹਿਲਾਂ ਹੀ ਆਪਣੇ ਜਿਹੜੇ ਜ਼ੁਲਮ ਸੀ ਉਹਨਾਂ ਨੂੰ ਮਤਲਬ ਕਿ ਉਹ ਭੁਗਦਾ ਹੋਇਆ ਇਸ ਸੰਸਾਰ ਤੋਂ ਚਲੇ ਗਿਆ ਸੋ ਉਹਦੇ ਪਾਪਾ ਕਰਕੇ ਤੇ ਸਣੀ ਦੀ ਉਸ ਪਾਪਾ ਨੂੰ ਸੋਧਾ ਲਾਉਣ ਦੀ ਜਿਹੜੀ ਗੱਲ ਹੈ ਨਾ ਇਸ ਕਾਰਨ ਬੜੀ ਵੱਡੀ ਮਹੱਤਵਪੂਰਨ ਗੱਲ ਹੈ ਸਵਾਲ ਇਹ ਨਹੀਂ ਹੈਗਾ ਕਿ ਸੂਬਾ ਸਰਹੰਦ ਇੱਥੇ ਕਈ ਹੈਗੇ ਸਨ ਹੋਰ ਵੀ ਹੈਗੇ ਸਨ ਪਰ ਉਹ ਸਹਿਬਜ਼ਾਦਿਆਂ ਦੀ ਵੱਡੀ ਕੁਰਬਾਨੀ ਇਹਦੇ ਤੋਂ ਵੱਡੇ ਜ਼ੁਲਮ ਤੇ ਫਿਰ ਇਹ ਦਾਵਾ ਕਰਨਾ ਕਿ ਮੈਂ ਤੁਸੀਂ ਲੋਕ ਸੂਬਾ ਸਰਹੰਦ ਨੂੰ ਭੁੱਲ ਜਾਓਗੇ ਇਹ ਸੂਬਾ ਸਰਹੰਦ ਨੂੰ ਯਾਦ ਰੱਖੋਗੇ ਕਈ ਘਟਨਾਵਾਂ ਇਤਿਹਾਸ ਵਿੱਚ ਯਾਦ ਰਹਿੰਦੀਆਂ ਨੇ ਇਹ ਘਟਨਾ ਯਾਦ ਉਹਨਾਂ ਨੂੰ ਮਿਰੇਗੀ ਜਿਹੜੇ ਜ਼ੁਲਮ ਕਰਦੇ ਆ ਅੱਛਾ ਇੱਕ ਮੈਂ ਗੱਲ ਪੁੱਛਣੀ ਚਾਹੁੰਦਾ ਥੋੜੀ ਕੌੜੀ ਹੈ ਲੇਕਿਨ ਹਾਂ ਬੋਲੋ ਗੱਲ ਤਾਂ ਹੋਣੀ ਚਾਹੀਦੀ ਹੈ 30 ਸਾਲ ਹੋ ਗਏ ਸਿੱਖ ਸੰਘਰਸ਼ ਨੂੰ ਕੱਟ ਕੇ ਅਜੇ ਤੱਕ ਅਸੀਂ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸੁਜਾਵਾਂ ਵੀ ਪੂਰੀ ਤਰ੍ਹਾਂ ਨਹੀਂ ਦਵਾ ਸਕੇ ਉਹਦਾ ਕਾਰਨ ਇਹ ਹੈ ਜੀ ਕਿ ਜਿਹੜੇ ਇਹ ਸਜ਼ਾ ਹੁੰਦੀ ਹੈ ਨਾ ਇਹ ਰਾਸੀ ਤੌਰ ਤੇ ਦਿੱਤੀ ਜਾ ਸਕਦੀ ਸੀ ਰਾਸੀ ਤੌਰ ਤੇ ਜਿਹੜੀ ਵੈਸੇ ਸਜ਼ਾ ਹੁੰਦੀ ਹੈ ਉਹ ਤਾਂ ਜਿੰਦੇ ਸੁੱਖੇ ਨੇ ਦਿੱਤੀ ਹੈ ਬੈਂ ਸਿੰਘ ਸੁਤਵੰਦ ਸਿੰਘ ਕੇਰ ਸਿੰਘ ਅਰਾ ਨੇ ਦਿੱਤੀ ਹੈ ਹਵਾਰਾ ਸਾਹਿਬ ਰਾਜੋਣਾ ਸਾਹਿਬ ਦਲਾਵਰ ਸਿੰਘ ਉਹਨਾਂ ਨੇ ਦਿੱਤੀ ਹੈ ਬੜਾ ਕੁਝ ਹੋਇਆ ਆਪਣੇ ਸੁੱਖੀ ਕੁੱਕੀ ਅਰਾ ਨੇ ਦਿੱਤੀ ਹੈ ਹੋਰ ਵੀ ਬੜਾ ਕੁਝ ਪੰਥ ਵਿੱਚ ਜਿਹੜੇ ਜਿੰਨਾ ਜ਼ੁਲਮ ਪਾਪ ਕੀਤੇ ਉਹਨਾਂ ਨੂੰ ਸਜ਼ਾ ਮਿਲੀਆਂ ਨਹੀਂ ਪਰ ਜਿਹੜੀ ਸਮੁੱਚਕ ਤੌਰ ਤੇ ਹੁੰਦੀ ਹੈ ਹੁੰਦੀ ਹੈ ਸਤਾ ਵੱਲੋਂ ਸਤਾ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਟਿਕਡਮ ਬਾਜੀ ਖੇਡ ਕੇ ਕਦੇ ਵਰਨਾਵਾ ਕਦੇ ਬਾਦਲ ਕਦੇ ਵਿਅੰਤ ਤੇ ਕਦੇ ਪਟਿਆਲੇ ਵਾਲਾ ਉਹ ਰਾਜਾ ਜਿਹੜਾ ਬੜੇ ਲੰਮੇ ਸਦੀਆਂ ਤੋਂ ਪਰਖਿਆ ਹੋਇਆ ਸੀ ਸਰਕਾਰਾਂ ਵੱਲੋਂ ਉਹਨਾਂ ਨੂੰ ਸਤਾ ਦੇ ਉੱਤੇ ਕਾਬਜ਼ ਕੀਤਾ ਜਾਂਦਾ ਰਿਹਾ ਪੰਥ ਨੇ ਇਸ ਤੋਂ ਪਾਸੇ ਰੱਖਿਆ ਹਮੇਸ਼ਾ ਜੇ ਪੰਥ ਸਤਾ ਤੇ ਸਤਾ ਤੇ ਆਊਗਾ ਤੇ ਪੰਥ ਦੀ ਜ਼ਰੂਰ ਨਿਰਪੱਖ ਹੈ ਸੁਪਰੀਮ ਕੋਰਟ ਦੇ ਮੌਜੂਦਾ ਸਾਬਕਾ ਜਾਂ ਹਾਈ ਕੋਰਟ ਦੇ ਮੌਜੂਦਾ ਅਜਾਇਬ ਦੇ ਕੋਲੋਂ ਇਹਦੀ ਜਾਂਚ ਕਰਵਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਤਾਰਦਾ ਹੁਣ ਵੀ ਜੇ ਕਿਤੇ ਪਰਮਾਤਮਾ ਮੌਕਾ ਦੇਵੇ ਇਹ ਸਾਰਾ ਕੋਈ ਸਜ਼ਾ ਕਿਸੇ ਨੂੰ ਮਿਲੇ ਨਾ ਮਿਲੇ ਉਹ ਚਲੇ ਗਏ ਬਹੁਤ ਸਾਰੀ ਦੁਨੀਆ ਤੋਂ ਕਈ ਚਲੇ ਜਾਣਗੇ ਪਰ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਨਤਾਰਿਆ ਜਾਏਗਾ ਠੀਕ ਹੈ ਇੱਕ ਹੋਰ ਵੀ ਗੱਲ ਹੈ ਕਿ ਅਸੀਂ ਜਿਹੜੇ ਗਰੰਥੀ ਸਿੰਘਾਂ ਨੇ ਕੁਬਾ ਸਿੰਘ ਦੀ ਅਰਦਾਸ ਕਰਨ ਤੋਂ ਇਨਕਾਰ ਕੀਤਾ ਅਸੀਂ ਉਨ੍ਹਾਂ ਨੂੰ ਵੀ ਸਨਮਾਨ ਕਰਾਂਗੇ ਔਰ ਅਸੀਂ ਜਿੰਨੇ ਵੀ ਗਰੰਥੀ ਸਿੰਘ ਨੇ ਜਿੰਨੇ ਵੀ ਰਾਗੀ ਸਿੰਘ ਨੇ ਜਾਂ ਕਥਾਵਾਚ ਕਥਾਡੇ ਸਿੰਘ ਨੇ ਪੰਥ ਦੇ ਅਸੀਂ ਉਨ੍ਹਾਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਦੀ ਅੰਤਮਰਦਾਸ ਉਹ ਦਾ ਉਹਦੇ ਪਾਠ ਕਿਸੇ ਵੀ ਕਿਸਮ ਦੀ ਕਿ ਕੋਈ ਵੀ ਧਾਰਮਿਕ ਕਿਰਿਆ ਦੇ ਵਿੱਚ ਕੋਈ ਵੀ ਜਿਹੜਾ ਗ੍ਰੰਥੀ ਜਾਂ ਰਾਗੀ ਜਾਂ ਕਥਾਵਾਚਕ ਭਾਵੇਂ ਉਹਦਾ ਰਿਸ਼ਤੇਦਾਰ ਹੋਵੇ ਭਾਵੇਂ ਕੋਈ ਹੋਵੇ ਉਹ ਉੱਥੇ ਨਜ਼ਰ ਨਹੀਂ ਆਉਣਾ ਚਾਹੀਦਾ ਜਿਵੇਂ ਕੇ ਪੀਐਸ ਸਵਾਰਨ ਸਿੰਘ ਘੋਟਣਾ ਇਹਨਾਂ ਦੇ ਮੌਕੇ ਪੰਥ ਨੇ ਬੜੇ ਵੱਡੀ ਇੱਕ ਜਰਨਲ ਧਿਆਲ ਜਰਨਲ ਧਿਆਲ ਬੜਾ ਵੱਡਾ ਰੋਸ ਪ੍ਰਗਟ ਕੀਤਾ ਸੀ ਕਿ ਤੁਸੀਂ ਸਾਡੀ ਕੌਮ ਦਾ ਸੱਤਿਆਨਾਸ਼ ਕੀਤਾ ਹੈ ਤੁਹਾਡੇ ਵਾਸਤੇ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ ਇਸ ਕਰਕੇ ਇਹ ਸੂਬਾ ਸਰਹੰਦ ਸੀਗਾ ਬਣਿਆ ਆਪਣੇ ਆਪ ਨੂੰ ਕਹਿੰਦਾ ਸੀ ਔਰ ਸੂਬੇ ਸਰਹੰਦ ਦੇ ਵਿਰੁੱਧ ਅੱਜ ਤੱਕ ਜਿਹੜੀ ਸਾਡੀ ਕੌਮ ਆ ਉਹ ਖੜੀ ਨਜ਼ਰ ਆਉਂਦੀ ਹੈ ਉੱਥੇ ਮੇਲੇ ਲੱਗਦੇ ਆ ਸੋ ਅਸੀਂ ਸਾਰੇ ਨੂੰ ਕਹਾਂਗੇ ਇਹ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਔਰ ਜਿਹੜਾ ਵੀ ਕਰੇਗਾ ਉਹਨੂੰ ਪੰਥਕ ਰਵੈਤਾਂ ਦੇ ਨਾਲ ਅਸੀਂ ਉਹਨੂੰ ਸੇਵਾ ਵੀ ਲਵਾਂਗੇ ਠੀਕ ਹੈ ਠੀਕ ਹੈ ਜੀ